ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਦਿਖਾਵਾਂਗੇ। ਸਾਡੀ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਅੱਜ ਅਸੀਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਸੂਟ ਦਿਖਾਉਣਾ ਚਾਹਾਂਗੇ। ਫਸਟ ਮੇਰਾ ਸੂਟ ਹੈਗਾ, ਰੈਡੀ ਹੋ ਕੇ ਆਇਆ। ਇਹਦੇ ਨੈਕ ਦਾ ਡਿਜ਼ਾਈਨ ਐਵੇਂ ਰਹੂਗਾ ਜੀ, ਤੇ ਬਾਜੂ ਤੇ ਆਪਾਂ ਨੇ ਕੱਟ ਵਰਕ ਵਾਲੀ ਲੈਸ ਲਗਾਈ ਹੈ ਤੇ ਸੈਂਟਰ ਪੈਨਲ ਦੇ ਵਿੱਚ ਆਪਾਂ ਨੇ ਵੀ ਕੱਟ ਵਰਕ ਵਾਲੀ ਲੈਸ ਲਗਾਈ ਹੈ ਤੇ ਨੀਚੇ ਆਪਾਂ ਨੇ ਸਿੰਪਲ ਪਜਾਮੇ ਤੇ ਲੈਸ ਲਗਾਈ ਹੈ।
ਸੈਂਟਰ ਪੈਨਲ
ਹਾਂਜੀ, ਇਹ
ਸੇਮ ਕਲਰ ਵੀ ਮਿਲ ਜੂਗਾ ਇਹਦੇ ਵਿੱਚ, ਹੋਰ ਬਹੁਤ ਸਾਰੇ ਕਲਰ ਨੇਗੇ। ਤੁਸੀਂ ਉਹ ਇਦਾਂ ਆਪਣੇ ਬੱਚਿਆਂ ਦੇ ਸੂਟ ਸੋਹਣੇ ਸੋਹਣੇ ਰੈਡੀ ਕਰਵਾ ਸਕਦੇ ਹੋ ਆਪਣੇ ਬੁਟੀਕ ਤੋਂ। ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਇਦਾਂ ਤੁਸੀਂ ਰੈਡੀ ਕਰਾ ਸਕਦੇ ਹੋ। ਬੱਚਿਆਂ ਦੇ ਸੂਟ ਵੀ ਅਸੀਂ ਮਤਲਬ ਬਹੁਤ ਜ਼ਿਆਦਾ ਸੋਹਣੇ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਨੈਕਸਟ ਫਿਰ ਛੋਟੀ ਬੇਟੀ ਦਾ ਸੂਟ ਆ ਜਾਊਗਾ।
ਹਾਂਜੀ, ਇਹਦੇ ਨੈਕ ਦਾ ਡਿਜ਼ਾਈਨ ਹੈਗਾ।
ਹਾਂਜੀ, ਇਹਦਾ ਨੈਕ ਦਾ ਡਿਜ਼ਾਈਨ ਦਿੱਤਾ ਹੋਇਆ ਲੈਸਿਸ ਲਗਾ ਕੇ ਤੇ ਆਰਮਸ ਦੇ ਉੱਪਰ ਆਪਾਂ ਦੇਖੋ ਕਾਫੀ ਜ਼ਿਆਦਾ ਸੋਹਣਾ ਮਤਲਬ ਡਿਜ਼ਾਈਨ ਦਿੱਤਾ ਹੈਗਾ। ਤੇ ਸੇਮ ਇਹਦਾ ਵੀ ਆਪਾਂ ਰੱਖਿਆ ਹੈਗਾ ਪਲਾਜ਼ੋ ਤੇ ਥੋੜ੍ਹਾ ਜਿਹਾ ਆਪਾਂ ਲੂਜ਼ ਸਟਾਈਲ ਦੇ ਵਿੱਚ ਸੂਟ ਰੱਖਿਆ ਹੈਗਾ, ਕਿਉਂਕਿ ਇਹ ਵੈਸੇ ਵੀ ਪਤਲੀ ਹੈਗੀ ਕਾਫੀ। ਚਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹੈਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਗੇ, ਮਤਲਬ ਪਿਓਰ ਜਾਰਜਟ ਦੇ ਸੂਟ ਲੈ ਕੇ ਆਏਗੇ। ਬਹੁਤ ਜ਼ਿਆਦਾ ਮਤਲਬ ਸੋਹਣਾ ਸਟੱਫ ਹੈਗਾ ਤੇ ਕੁਆਲਿਟੀ ਵੀ ਮਤਲਬ ਬਹੁਤ ਜ਼ਿਆਦਾ ਸੋਹਣੀ ਹੈ। ਬ੍ਰਾਂਡ ਰਹੇਗਾ ਟੀਸਟਾ। ਬਹੁਤ ਲਾਈਟ weight ਹੈ, ਚਾਹੇ ਤੁਸੀਂ ਮੁੱਠੀ ਦੇ ਵਿੱਚ ਕੱਪੜਾ ਲੈ ਲਓ, ਇੰਨਾ ਜ਼ਿਆਦਾ ਸੌਫਟ ਹੈਗਾ, ਮਤਲਬ ਹਲਕਾ ਕੱਪੜਾ ਹੈਗਾ। ਦੇਖੋ, ਇਹ ਫਲੋਰਾ ਦਾ ਮਤਲਬ ਡਿਜ਼ਾਈਨ ਰਹੂਗਾ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋਗੇ। ਫੁੱਲ ਪਿਓਰ ਜਾਰਜਟ ਰਹੂਗੀ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਲਓ ਜੀ, ਇਸ ਤਰ੍ਹਾਂ ਇਹ ਬਣਿਆ ਹੋਇਆ ਹੈਗਾ, ਮਤਲਬ ਇਹ ਕਰੀਮ ਸ਼ੇਡ ਨਹੀਂ ਹੈਗਾ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਕਨਫਰਮ ਕਰਦਾ, ਕਈ ਵਾਰ ਹਨਾ ਕਲਰ ਦਾ ਫਰਕ ਪੈ ਜਾਂਦਾ ਹੁੰਦਾ ਹੈਗਾ। ਇਹ ਹੈਗਾ ਲੈਮਨ ਸ਼ੇਡ ਤੇ ਮਤਲਬ ਪ੍ਰਿੰਟਿੰਗ ਹੋਈ ਹੋਈ ਹੈਗੀ, ਜਿਹੜੀ ਮਤਲਬ ਇਹਦਾ ਬੇਸ ਕਲਰ ਹੈ ਉਹ ਲੈਮਨ ਰਹੂਗਾ। ਇਹਦੇ ਨਾਲ ਦੁਪੱਟਾ ਤੁਸੀਂ ਜਾਰਜਟ ਦਾ ਰੱਖ ਸਕਦੇ ਹੋ, ਸੈਮੀ ਫੁੱਲ ਪਿਓਰ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਤਾਂ ਤੁਸੀਂ ਲੈ ਸਕਦੇ ਹੋਗੇ। ਪ੍ਰਾਈਸ ਰਹੂਗਾ ਜੀ 3000। ਫੁੱਲ ਪਿਓਰ ਜਾਰਜਟ ਦੇ ਸੂਟ ਨੇਗੇ, ਕੋਈ ਸੈਮੀ ਨਹੀਂ ਹੈਗੀ ਤੇ ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੈਗੀ, ਬਹੁਤ ਮਤਲਬ ਚੁੰਨੀ ਦੀ ਤਰ੍ਹਾਂ ਕੱਪੜਾ ਪਿਆ ਹੈਗਾ। ਲਓ ਜੀ, ਨੈਕਸਟ ਮਤਲਬ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ, ਟੀਸਟਾ ਬ੍ਰਾਂਡ ਦੇ ਪ੍ਰਿੰਟ ਰਹਿਣਗੇ। ਲਓ ਜੀ, ਦੇਖੋ ਜੀ, ਡਿਜ਼ਾਈਨ ਪ੍ਰਿੰਟ ਤੁਸੀਂ ਦੇਖੋ ਹਨਾ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਪ੍ਰਾਈਸ ਸੇਮ ਰਹੂਗਾ 3000। ਤੇ ਕੋਈ ਇਹ ਸੈਮੀ ਸਟੱਫ ਨਹੀਂ ਹੈਗਾ ਵੀ ਸੈਮੀ ਹੈਗਾ ਤੇ ਫੁੱਲ ਪਿਓਰ ਹੈਗਾ। ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਟਿਚ ਕਰਵਾ ਸਕਦੇ ਹੋ, ਨਹੀਂ ਤੁਸੀਂ ਇਦਾਂ ਵੀ ਲੈ ਸਕਦੇ ਹੋਗੇ ਇਹਨਾਂ ਨੂੰ, ਵਿਦਆਊਟ ਸਟਿਚਿੰਗ ਤੁਸੀਂ ਮੰਗਵਾ ਸਕਦੇ ਹੋਗੇ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਪ੍ਰਿੰਟ ਤੁਹਾਨੂੰ ਸਾਡੇ ਬੁਟੀਕ ਤੇ ਹਰ ਇੱਕ ਨਵੇਂ ਤੋਂ ਨਵਾਂ ਮਿਲੂਗਾ। ਲਓ ਜੀ, ਨੈਕਸਟ ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੀ ਹੈ। ਆਪਾਂ ਹਰ ਤਰ੍ਹਾਂ ਦਾ ਪ੍ਰਿੰਟ ਲੈ ਕੇ ਆਉਂਦੇ ਹਾਂ, ਡਾਰਕ, ਲਾਈਟ, ਸੋਬਰ ਸਾਰੇ, ਕਿਉਂਕਿ ਆਪਣੇ ਨਾਲ ਹਰ ਭੈਣਾਂ ਜੁੜੀਆਂ ਹੋਈਆਂ ਨੇਗੀਆਂ ਆਪਣੇ ਨਾਲ ਆਪਣੇ ਬੁਟੀਕ ਤੇ, ਕਿਉਂਕਿ ਏਜ ਅਕੋਰਡਿੰਗ ਹਨਾ ਆਪਣਾ ਉਹ ਮਤਲਬ ਕੱਪੜਾ ਸਿਲੈਕਟ ਕਰਦੀਆਂ ਨੇਗੀਆਂ, ਕਲਰ ਵਗੈਰਾ, ਤੇ ਉਹਨਾਂ ਨੂੰ ਥੋੜ੍ਹੀ ਜਿਹੀ ਆਸਾਨੀ ਹੋ ਜਾਂਦੀ ਹੈਗੀ ਵੀ ਜਿੱਦਾਂ ਆਪਾਂ ਸਾਰੇ ਕਲਰ ਲਿਆ ਕੇ ਰੱਖ ਦਿਆਂਗੇ। ਲਓ ਜੀ, ਨੈਕਸਟ ਤੁਸੀਂ ਪ੍ਰਿੰਟ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈ। ਵਿੱਚ ਪੀਚ ਕਲਰ ਦੇ ਫਲਾਰ ਆ ਜਾਣਗੇ ਇਹਦੇ ਹਨਾ। ਤੇ ਬਾਕੀ ਤੁਸੀਂ ਦੁਪੱਟਾ ਮੇਰੇ ਕੋਲੋਂ ਡਾਈ ਕਰਾਉਂਗੇ ਤਾਂ ਤੁਸੀਂ ਸਾਡੇ ਤੇ ਗੱਲ ਛੱਡ ਦਿਓ, ਜਿੱਦਾਂ ਸਾਨੂੰ ਸਹੀ ਲੱਗੂਗਾ ਹਨਾ ਆਪਾਂ ਉੱਦਾਂ ਤੁਹਾਨੂੰ ਰੈਡੀ ਕਰਵਾ ਕੇ ਦੇ ਦਾਂਗੇ। ਬਾਕੀ ਤੁਸੀਂ ਆਪਣੇ ਅਕੋਰਡਿੰਗ ਵੀ ਰੈਡੀ ਕਰਵਾ ਸਕਦੇ ਹੋਗੇ। ਤੇ ਲਓ ਜੀ, ਟੀਸਟਾ ਦੀ ਜਾਰਜਟ ਹੈ, ਫੁੱਲ ਪਿਓਰ, ਸਟੈਂਪ ਤੁਹਾਨੂੰ ਲੱਗੀ ਮਿਲੂਗੀ ਸਾਡੇ ਸਟੱਫ ਤੇ। ਲਓ ਜੀ, ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈ ਵੀ ਯੈਲੋ ਤੇ। ਇਹਦੇ ਨਾਲ ਤੁਸੀਂ ਮਤਲਬ ਯੈਲੋ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ ਤਾਂ ਕਿ ਕਾਫੀ ਜ਼ਿਆਦਾ ਸੋਹਣਾ ਲੱਗੂਗਾ ਯੈਲੋ ਕਲਰ ਦਾ ਦੁਪੱਟਾ, ਠੀਕ ਹੈ ਜੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਇਹ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ। ਸਿਰਫ ਇੱਕ ਇੱਕ ਪੀਸ ਹੈਗਾ, ਦੁਬਾਰਾ ਰਿਪੀਟ ਨਹੀਂ ਮਿਲੂਗਾ ਕੋਈ ਵੀ ਹਨਾ। ਤੇ ਤੁਸੀਂ ਜੇ ਉਹ ਸੋਲਡ ਹੋ ਗਿਆ ਜਦ ਤੱਕ ਤੁਸੀਂ ਆਰਡਰ ਕਰਨਾ ਹੈਗਾ, ਫਿਰ ਤੁਸੀਂ ਨੈਕਸਟ ਸੂਟ ਦੇ ਵਿੱਚੋਂ ਆਰਡਰ ਹੈ ਜਿਹੜਾ ਦੇ ਸਕਦੇ ਹੋਗੇ, ਕਿਉਂਕਿ ਫਿਰ ਤੁਹਾਨੂੰ ਉਹ ਵੀ ਨਹੀਂ ਮਿਲਣਾ ਹੈਗਾ, ਫਿਰ ਸੋਲਡ ਹੋ ਜਾਂਦੇ ਨੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਵੈਸੇ ਜੇ ਦੁਪੱਟਾ ਕਰਾਉਂਗੇ ਨਾ, ਇਹ ਵਾਲਾ ਕਲਰ ਫੁੱਲ ਪਿਓਰ ਤੇ ਆਉਂਦਾ ਹੈਗਾ, ਇਹ ਸੈਮੀ ਤੇ ਨਹੀਂ ਆਉਂਦਾ। ਲਓ ਜੀ, ਨੈਕਸਟ ਆਪਾਂ ਟੀਸਟਾ ਦਾ ਇੱਕ ਹੋਰ ਸਟੱਫ ਲੈ ਕੇ ਆਏ, ਲਾਈਨਿੰਗ ਕਾਟਨ ਹੈਗੀ, ਬਹੁਤ ਜ਼ਿਆਦਾ ਸੋਹਣੀ ਮਤਲਬ ਕਾਟਨ ਹੈਗੀ, ਸੌਫਟ ਹੈਗੀ, ਬਹੁਤ ਜ਼ਿਆਦਾ ਸੋਹਣੀ। ਲਓ ਜੀ, ਇਹਦੇ ਵਿੱਚ ਲਾਈਨਾਂ ਨੇਗੀਆਂ ਸਟੱਫ ਦੇ ਵਿੱਚ, ਤਾਂ ਇਹਨੂੰ ਲਾਈਨਿੰਗ ਕਾਟਨ ਕਹਿ ਦਿੰਦੇ ਨੇਗੇ। ਤੇ ਇਹ ਮਤਲਬ ਤੁਸੀਂ ਵਿਦਆਊਟ ਲਾਈਨਿੰਗ ਵੀ ਸਟਿਚ ਕਰਾ ਸਕਦੇ ਹੋ ਤੇ ਕਾਟਨ ਹੈਗੀ ਬਿਲਕੁਲ ਆਦੇ ਪਿਓਰ। ਤੇ ਜੇ ਮਤਲਬ ਤੁਸੀਂ ਜ਼ਿਆਦਾ ਵਧੀਆ ਗ੍ਰੇਸ ਬਣਾਉਣੀ ਹੈਗੀ ਤਾਂ ਤੁਸੀਂ ਮਤਲਬ ਲਾਈਨਿੰਗ ਲਗਵਾ ਸਕਦੇ ਹੋਗੇ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੂਗਾ, ਸਾਰੇ ਇੱਕੋ ਪ੍ਰਾਈਸ ਦੇ ਸੂਟ ਨੇਗੇ, ਉਹ ਵੀ 3000 ਤੇ ਇਹ ਵੀ 3000 ਟੀਸਟਾ ਦੇ ਨੇਗੇ। ਤੇ ਇਹ ਮਤਲਬ ਬਹੁਤ ਮਤਲਬ ਸੌਫਟ ਕਾਟਨ ਹੈਗੀ, ਬਹੁਤ ਲਾਈਟ ਵੇਟ। ਤੇ ਇੱਕ ਟੈਬੀ ਸਟੱਫ ਆਇਆ ਸੀਗਾ, ਟੈਬੀ ਤੋਂ ਇਹ ਮਤਲਬ ਥੋੜ੍ਹੀ ਜਿਹੀ ਉੱਪਰ ਵਾਲੀ ਕੁਆਲਿਟੀ ਹੈਗੀ, ਟੈਬੀ ਵੀ ਨਹੀਂ ਹੈਗੀ ਇਹ, ਮਤਲਬ ਜੇ ਆਪਾਂ ਕਹੀਏ ਵੀ ਟੈਬੀ ਹੈਗੀ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ, ਬਹੁਤ ਲਾਈਟ ਵੇਟ ਸਟੱਫ ਹੈਗਾ, ਜਿੱਦਾਂ ਕਿ ਚੰਦੇਰੀ ਦੇ ਪ੍ਰਿੰਟ ਆਉਂਦੇ ਹੁੰਦੇ ਨੇਗੇ ਉੱਦਾਂ ਦਾ। ਲਓ ਜੀ, ਨੈਕਸਟ ਇਹਦੇ ਵਿੱਚ ਤੁਹਾਨੂੰ ਸ਼ੇਡ ਮਿਲ ਜੂਗਾ ਯੈਲੋ।
ਲਓ ਜੀ, ਇਹ ਮਤਲਬ ਜਿੱਦਾਂ ਕਿ ਪਿਓਰ ਲੀਲਨ ਦੇ ਮੈਂ ਤੁਹਾਨੂੰ ਸੂਟ ਦਿਖਾਏ ਸੀ ਨਾ, ਉਹਦੇ ਵਿੱਚ ਲਾਈਨਾਂ ਸੀਗੀਆਂ, ਉੱਦਾਂ ਲਾਈਨਾਂ ਨਹੀਂ ਗੀਆਂ ਇਹਦੇ ਵਿੱਚ, ਪਰ ਸੀ ਥਰੂ ਸਟੱਫ ਹੈਗਾ। ਲਾਈਨਿੰਗ ਤੁਸੀਂ ਲਗਵਾ ਹੀ ਲਿਓ, ਲਾਈਨਿੰਗ ਤੋਂ ਬਿਨਾਂ ਮੇਰੇ ਖਿਆਲ 'ਚ ਮੈਨੂੰ ਨਹੀਂ ਲੱਗਦਾ ਵੀ ਇਹ ਸਹੀ ਰਹੂਗਾ। ਲਾਈਨਿੰਗ ਤੁਸੀਂ ਲਗਵਾ ਸਕਦੇ ਹੋ। ਨੈਕਸਟ ਸ਼ੇਡ ਦੇਖੋ ਤੁਸੀਂ, ਫਰੋਜ਼ੀ। ਨਾਰਮਲ ਕਾਟਨ ਨਹੀਂ ਹੈਗੀ ਇਹ, ਮਤਲਬ ਬਹੁਤ ਸੋਹਣਾ ਸਟੱਫ ਹੈਗਾ। ਲਓ ਜੀ, ਬਹੁਤ ਲਾਈਟ weight stuff ਹੈਗਾ ਤੇ ਬਾਕੀ ਤੁਹਾਨੂੰ ਸਟੈਂਪ ਮਿਲੂਗੀ ਸਾਰੀ ਸੂਟਾਂ ਦੇ ਲੱਗੀ ਹੋਈ ਟੀਸਟਾ ਦੀ। ਲਓ ਜੀ, ਨੈਕਸਟ ਪ੍ਰਿੰਟ ਹੈਗਾ ਗਾ ਔਰੇਂਜ, ਤੁਸੀਂ ਦੇਖ ਸਕਦੇ ਰਸਟ ਆ, ਔਰੇਂਜ ਵੀ ਨਹੀਂ ਹੈਗਾ ਇਹ ਵਾਲਾ, ਰਸਟ ਸ਼ੇਡ ਹੈਗਾ। ਲਓ ਜੀ, ਇਹਦੇ ਨਾਲ ਦੁਪੱਟਾ ਤੁਸੀਂ ਕੋਟੇ ਦਾ ਰੱਖ ਸਕਦੇ ਹੋਗੇ, ਬੈਂਬਰ ਦਾ ਰੱਖ ਸਕਦੇ ਹੋਗੇ, ਜੋ ਵੀ ਤੁਸੀਂ ਲਾਈਕ ਕਰੋ ਤਾਂ ਤੁਸੀਂ ਰੱਖ ਸਕਦੇ ਹੋਗੇ। ਬਹੁਤ ਲਾਈਟ weight stuff ਹੈ, ਚੁੰਨੀ ਦੀ ਤਰ੍ਹਾਂ ਸਟੱਫ ਹੈ ਇਹ ਵੀ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖੋ ਇਹਦੇ ਵਿੱਚ। ਲਓ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਸਾਰੇ ਕਲਰ ਆਪੋ ਆਪਣੀ ਜਗ੍ਹਾ ਕਾਫੀ ਜ਼ਿਆਦਾ ਸੋਹਣੇ ਨੇਗੇ। ਲਓ ਜੀ, ਇਹ ਸਟੱਫ ਦਾ ਨੇਮ ਹੈਗਾ ਗਾ ਤੀਲ ਸਟੱਫ ਹੈਗਾ। ਤੁਹਾਨੂੰ ਇਦਾਂ ਸਟੈਂਪ ਵੀ ਮਿਲ ਜੂਗੀ, ਇਹ ਕਾਟਨ ਨਹੀਂ ਹੈਗੀ, ਤੀਲ ਹੈਗਾ। ਦੇਖੋ, ਕੁਆਲਿਟੀ ਤੀਲ ਹੈਗੀ, ਤੁਹਾਨੂੰ ਸਟੈਂਪ ਵੀ ਮਿਲ ਜੂ। ਮੈਂ ਤੁਹਾਨੂੰ ਪੂਰਾ ਐਨ ਪ੍ਰੂਫ ਦੇ ਨਾਲ ਅੱਜ ਤੁਹਾਨੂੰ ਦਿਖਾਤਾ ਵੀ ਇਦਾਂ ਇਹ ਸਟੱਫ ਹੈ ਜਿਹੜਾ ਤੀਲ ਹੈਗਾ। ਇਹ ਨਿਊ ਸਟੱਫ ਆਇਆ ਹੈਗਾ ਤੀਲ ਕੱਪੜਾ, ਤੇ ਤੁਸੀਂ ਇਹ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈ। ਲਓ ਜੀ, ਸਾਡੇ ਵੀ ਇੰਨਾ ਮਾਈਂਡ 'ਚ ਨਹੀਂ ਰਹਿੰਦਾ ਹੈਗਾ ਵੀ ਕੀ ਕੀ ਕੁਆਲਿਟੀ ਆ ਰਹੀਆਂ ਨੇਗੀਆਂ, ਕਿਉਂਕਿ ਸਟਾਕ ਇਕੱਠਾ ਆਇਆ ਪਿਆ ਹੁੰਦਾ ਹੈਗਾ। ਐਦਾਂ ਹੀ ਵੀਡੀਓ ਚੱਕ ਕੇ ਪਾ ਦਿੰਦੇ ਹੈਗੇ। ਹੁਣ ਮੈਂ ਇੱਥੇ ਸਟੈਂਪ ਦੇਖੀ ਹੈਗੀ, ਉਹ 'ਤੇ ਲਿਖਿਆ ਹੋਇਆ ਸੀਗਾ ਤੀਲ। ਲਓ ਦੇਖੋ, ਤੀਲ ਹੈਗਾ ਇਹ ਕੱਪੜੇ ਦਾ ਨਾਮ। ਜਦੋਂ ਤੁਸੀਂ ਆਰਡਰ ਕਰੋਗੇ ਤਾਂ ਤੁਸੀਂ ਮੈਨੂੰ ਦੱਸ ਦਿਓ ਵੀ ਅਸੀਂ ਤੀਲ ਕਾਟਨ ਦੇ ਵਿੱਚ ਜਿਹੜਾ ਹੈਗਾ ਮਤਲਬ ਅਸੀਂ ਸੂਟ ਲੈਣਾ ਗਾ ਤੇ ਇੱਕ ਜਾਰਜਟ ਤੇ ਪਾਏ ਨੇ। ਸਾਰਿਆਂ ਦਾ ਪ੍ਰਾਈਸ ਸੇਮ ਰਹੂਗਾ 3000, ਵਿਦਆਊਟ ਦੁਪੱਟਾ ਹੈਗਾ। ਦੁਪੱਟਾ ਲਗਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਸਿਲਾਈ ਕਰਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ, ਜਿਵੇਂ ਜਿਵੇਂ ਤੁਸੀਂ ਮਤਲਬ ਕੁਛ ਕਰਵਾਓਗੇ ਉਹਦੇ ਐਕਸਟਰਾ ਚਾਰਜੇਸ ਹੋਣਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।